ਬੱਕਰੀ ਦੇ ਦੁੱਧ ਨੂੰ ਵੱਧ ਗੁਣਾਕਾਰੀ ਕਿਉਂ ਕਿਹਾ ਗਿਆ? ਆਹ ਗੱਲ ਸੁਣੋ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂ ਵੀ ਬੱਕਰੀ ਦਾ ਦੁੱਧ ਵੱਧ ਗੁਣਾਕਾਰੀ ਕਿਉਂ ਆ।
ਬਲੈਤਨ ਗਾਂ ਦੇ ਸਿੱਧਾ ਹੀ ਦੁੱਧ ਆਉਂਦਾ।
ਸਿੱਧੇ ਆ।
ਵਿੱਚ ਸਿੱਧੀਆਂ ਆਉਂਦੀਆਂ ਦੁੱਧ ਲਹੂ ਦੀਆਂ।
ਹਾਂ, ਸਿੱਧੀਆਂ ਆਉਂਦੀਆਂ ਨੇ। ਲਹੂ ਦੀਆਂ।
ਉਹ ਜਿਉਂ ਗਾਈਆਂ ਆਪਣੇ ਆ ਗਈਆਂ ਅਮਰੀਕਾ ਚੋਂ, ਆਪਣੇ ਕੈਂਸਰ ਸ਼ੁਰੂ ਹੋ ਗਿਆ। ਤੇ ਮੱਝ ਦੇ ਇੱਕ ਬਾਲ ਆ।
ਅੱਛਾ।
ਗਾਂ ਦੇ ਦੇਸੀ ਦੇ ਦੋ ਵਾਲ ਆ।
ਦੇਸੀ ਗਾਂ ਬੱਕਰੀ ਦੇ ਤਿੰਨ ਨੇ।
ਬੱਕਰੀ ਦੇ ਤਿੰਨ ਆ। ਹਾਂ, ਚਾਹੇ ਘਰੇ ਖੜੀ ਬੱਕਰੀ ਦੁੱਧ ਪੀ ਚੱਲੀ। ਕੋਈ ਨਹੀਂ। ਹੁਣ ਕਈ ਕਹਿੰਦੇ ਬਾਹਰ ਫਿਰਦੀਆਂ, ਅੱਕ ਖਾਂਦੀਆਂ, ਫਲਾਨਾ ਖਾਂਦੀਆਂ, ਕਲਾਨਾ ਲਾ ਲਓ, ਵਾਧੂ ਗੱਲਾਂ ਵਾ। ਜਿਵੇਂ ਹੁਣ ਟਰੈਕਟਰ ਨਵੇਂ ਚੱਲ ਪਏ ਵੀ ਆਹ ਯਾਰ ਪੁਣ ਕੇ ਆਉਂਦਾ ਵਾ ਤੇਲ, ਇਹ ਟਰੈਕਟਰ ਬੰਦ ਨਹੀਂ ਹੁੰਦਾ।
ਫਿਲਟਰ ਲਾਤੇ।
ਉਹ ਫਿਲਟਰ, ਹਾਂ, ਉਹ ਫਿਲਟਰ ਇਹਨਾਂ ਦੇ ਆ।
ਫਿਲਟਰ ਇਹਨਾਂ ਦੇ ਤਿੰਨ ਨੇ, ਮੱਝ ਦੇ ਇੱਕ ਦੇਸੀ ਦੇ।
ਮੱਝ ਦੇ ਇੱਕ ਆ, ਗਾਂ ਦੇ ਦੋ ਆ।
ਅਮਰੀਕਨ ਦੇ ਹੈ ਨਹੀਂ, ਉਹਦੇ ਹੈ ਨਹੀਂ।
ਸਿੱਧਾ ਹੀ ਆਉਂਦਾ ਡਾਇਰੈਕਟ ਆਉਂਦਾ।
ਉਹ ਡਾਇਰੈਕਟ ਆਉਂਦਾ। ਤਾਂ ਹੀ ਉਹਨੂੰ ਮਸਟਾਈਟਸ ਜ਼ਿਆਦਾ ਹੁੰਦੀ ਆ।
ਉਹਦਾ ਦੁੱਧ ਪੀਣ ਲੱਗ ਬੰਦਾ ਕਿ ਭਲਾ ਲੋਡ ਰੱਖ ਕਰ ਲਈ ਗੱਲ, ਉਹ ਕੈਂਸਰ ਹੋਊਗਾ।
ਅਮਰੀਕਨ ਗਾਂ ਦਾ।
ਅਮਰੀਕਨ ਗਾਂ ਦੁੱਧ ਪੀਣ ਨਾਲ। ਉਹ ਗੱਠਾਂ ਆਉਂਦੀਆਂ ਖੂਨ ਦੀਆਂ ਨਾਲ।
ਖੂਨ ਦੀਆਂ।
ਉਹ ਆਪਣੇ ਅੰਦਰ ਜਾਣੀਆਂ।
ਸਹੀ ਆ।